ਇਹਦੀ ਵੀਡੀਓ ਬਣਾ। ਹਾਂਜੀ, ਕੀ ਹਾਲ ਚਾਲ ਆ? ਅੱਜ ਆਪਣੇ ਪਿੰਡ 'ਚ ਬਈ ਬਾਜੀ ਤੇ ਚੱਲਦੇ ਆਂ ਆਪਾਂ ਪਿੰਡ ਵਿਚਾਲੇ, ਦੇਖਦੇ ਆਂ ਕੀ ਮਾਹੌਲ ਆ, ਕਿੰਨੇ ਕਬੂਤਰ ਆਉਣ ਲੱਗੇ ਕਿ ਨਹੀਂ ਲੱਗੇ ਹਜੇ, ਦੇਖਦੇ ਆਂ ਜਾ ਕੇ। ਟਾਈਮ 6:20 ਦਾ ਹੋ ਗਿਆ ਹੋਣਾ, ਦੇਖਦੇ ਆਂ। ਕਬੂਤਰ ਬਈ ਆਉਣ ਲੱਗ ਗਏ ਤੇ ਲਿਖੀ ਜਾਂਦੇ ਆ ਕਬੂਤਰ ਕੇਰਾਂ। ਤੇ ਦੇਖਦੇ ਆਂ।
ਯਾਰ ਪਤਾ ਨਹੀਂ ਧੀਰਾ ਖਲੋਣਾ ਲਿਖਿਆ, ਖਣੀ ਸੀਰਾ ਖਲੋਣਾ।
ਸੀਰਾ ਖਲੋਣਾ।
ਸੀਰਾ ਖਲੋਣਾ ਲਿਖਿਆ।
ਗਾਂਧੀ ਨਹੀਂ ਪਹੁੰਚੇ ਯਾਰ, ਬੰਦੇ ਦੂਰੋਂ ਦੂਰੋਂ ਪਹੁੰਚ ਰਹੇ ਪਰ ਗਾਂਧੀ ਨਹੀਂ ਪਹੁੰਚ ਰਿਹਾ।
ਉਧਰੋਂ ਵੀ ਜਾ ਕੇ
ਗੇੜਾ ਗੂੜਾ ਲਾ ਕੇ ਅੱਗੇ ਆਪਾਂ ਛਤਰੀਆਂ।
ਬਾਰੂ ਹੀ ਲਿਖਦਾ?
ਨਹੀਂ, ਡੋਗਰ ਲਿਖ ਦੋ।
ਹੈਂ? ਡੋਗਰ ਦੱਸ।
ਡੱਡੇ ਹੋੜਾ ਗੱਗਾ।
ਗੁਰੂ ਘਰ।
ਡੋਗਰ ਕੋਠਾ।
ਹਵਾ ਲਈ ਜਾਊਗੇ। ਆ ਰਿਹਾ ਬਾਰੂ ਡੇਲੇ ਵਾਲਾ।
ਇਹ ਵੀ ਡੋਗਰ ਹੀ ਲਿਖ ਲੈ, ਕੋਈ ਨਹੀਂ ਜੇ ਬਾਰੂ।
ਨਹੀਂ, ਤੇਰਾ ਹੀ ਲਿਖਣਾ ਬਾਈ।
ਚਲ ਮੇਰਾ ਲਿਖ ਦੇ।
ਢਿੱਡ ਦਾ।
ਹਾਂ, ਆ ਢਿੱਡ ਡੋਗਰ ਕਰੀ ਬੇਟਾ ਹੁਣ।
ਕੌਣ ਦਾ?
ਮਾੜਾ ਇਹਦੇ ਨਾਲ ਲਿਖ ਦੇ ਇੱਧਰ।
ਆ ਗਿਆ ਜੀ, ਲਿਖਤਾ
ਇੱਧਰ ਚਿੱਟੇ 'ਚ ਲਿਖ।
ਆ ਵੀ ਦਿਖੀ ਜਾਂਦਾ।
ਠੀਕ ਹੈ।
ਨਹੀਂ, ਨਹੀਂ, ਰੌਲਾ ਪੈਣਾ। ਫਿੱਕਾ ਢਿੱਡ ਦਿਖਾਓ, ਥੱਲੇ ਆਈ ਦਿਖਾਉਂਦੀ ਹੈ ਕਹਿੰਦਾ।
ਫਿੱਕਾ ਹੀ ਆ, ਮਾੜਾ ਮੋਟਾ ਹੀ ਵਿਖਾਊਗੀ ਯਾਰ, ਬਾਕੀ
ਹੈਲੋ।
ਆਵੇ ਬੰਦੇ ਦੂਰੋਂ ਦੂਰੋਂ ਪਹੁੰਚ ਰਹੇ ਆ, ਬਹੁਤ ਦੂਰੋਂ।
ਰਜਾਈ ਵੀ ਦੇਖਿਆ ਮੈਂ ਜਾਂਦਾ।
ਆ ਬਚ ਗਏ। ਇਹ ਰੋਲੀ ਜਾਂਦੇ ਆ ਗਣਦੇ ਤੇ।
ਆ ਗਿਆ ਮੇਰਾ ਯਾਰ ਇੱਕ ਹੋਰ। ਆ ਸਵੀਟਰੋ।
ਲੈ ਭੈਣ ਚੋਦ ਜਵਾਕ ਕੁੱਟੀ ਜਾਂਦਾ ਗਾ।
ਅੱਖਾਂ ਨੱਪ ਜਾਂਦਾ ਬੰਦਾ।
ਹਾਂ।
ਬਗਲ ਟੋਪੀ ਦਾ, ਬਗਲ ਟੋਪੀ ਦਾ।
ਉਹ ਲੜ ਪਏ ਜਵਾਕ। ਗਾਂਧੀ ਨੇ ਚਾਹ ਪੀਂਦੇ ਨੇ। ਗਾਂਧੀ ਨੇ ਬਹੁਤ ਵਧੀਆ ਚਾਹ ਆਪ ਪੀ ਰਿਹਾ, ਲੋਕਾਂ ਨੂੰ ਕੀ ਪਿਆਉਣੀ ਆ ਬਾਹਰੋਂ ਐਵੇਂ।
ਉਰੇ ਆ, ਕੀ ਖਰਕੀ ਜਾਂਦਾ ਗਾ?
ਅਸੀਂ ਤਾਂ ਤੇਰੇ ਕੋਲ ਆਏ।
ਨਹੀਂ, ਕੀ ਖਰਕੀ ਜਾਂਦਾ ਤੂੰ? ਨਹੀਂ, ਨਹੀਂ।
ਕੀ ਸਾਬਤ ਕੀ ਕਰਦਾ ਤੂੰ?
ਸਾਡੇ ਪਿੰਡ ਦਾ ਸਭ ਤੋਂ ਗੱਪੀ ਬੰਦਾ ਤੇ ਚੋਰ।
ਹਾਂ, ਤੁਸੀਂ ਆਪ ਬਾਜ਼ੀਆਂ ਛੱਡਦੇ ਆ।
ਆਓ ਬਾਈ, ਆਓ। ਸਾਰੇ ਆ ਜਾਓ।
ਨਹੀਂ ਨਹੀਂ, ਖੱਬੀ ਸੱਜੀ ਦਾ ਫਰਕ ਆ।
ਉਹ ਬਾਰੂ ਵਾਲੀ ਫਿਰਦੀ ਇੱਥੇ, ਸੱਜੀ ਫੱਗੀ ਦਾ ਫਰਕ ਆ।
ਥੋੜਾ ਰੰਗ ਰਲਦਾ ਸੀ ਉਹਦਾ ਸੱਜੇ ਪਾਸੇ, ਤੁਹਾਡੇ ਪਾਸੇ ਲਾਲ ਫੱਟੀ ਸੱਜੇ ਪਾਸੇ, ਉਹਦੇ ਸੱਜੇ ਪਾਸੇ ਕਾਲੀ ਆ। ਹੁਣ ਹੀ ਦਿਖਾ ਨਾ, ਬਾਕੀ ਕੋਈ ਨਹੀਂ, ਟਾਈਮ ਤੱਕ ਵੇਖ, ਨਹੀਂ ਕੱਟ ਦੇਣੀ ਸਿੱਧੀ। ਹਾਂ, ਤੇਰੀ ਹੋ ਗਈ ਸਿੰਦਰ ਗੁਰੂ, ਹੋ ਗਈ।
ਬਾਰੂ ਨੂੰ ਪੁੱਛ ਲਓ ਡੇਲੇ ਵਾਲੇ ਨੂੰ ਆ ਗਈ ਕਿ ਨਹੀਂ? ਡੇਲੇ ਵਾਲੀ ਫਿਰਦੀ, ਬਾਰੂ ਦਾ ਫੋੜ ਆਇਆ ਸੀ।
ਆ ਵੀ ਚੱਲਦੇ ਆ ਹੁਣ ਆਪਾਂ ਵਾਟਰ ਬਾਕਸ ਵੱਲ। ਉਧਰ ਉਧਰ ਕਬੂਤਰ ਬੈਠੀ ਜਾਂਦੇ ਸੀ ਤੇ ਮੁੰਡੇ ਚੜ ਗਏ ਤਾਂ ਵਾਟਰ ਬਾਕਸ ਤੇ, ਕਬੂਤਰ ਡਾਈ ਜਾਂਦੇ ਆ, ਕਬੂਤਰ ਡਰਾਈ ਜਾਂਦੇ ਆ। ਬਾਕੀ ਤਾਂ ਚੜ ਕੇ ਤੇ ਉਹਨਾਂ ਨੂੰ ਲਾਉਣੇ ਆ ਥੱਲੇ ਆਪਾਂ। ਉਹ ਬੈਠਾ ਵਾਟਰ ਬਾਕਸ ਤੇ।
ਬਾਰੀ ਬੈਠੀ ਜਾਂਦੇ ਸੀ।
ਏ ਓ ਬੈਗ ਇਹ ਟੱਚ ਮਾਰ ਕੇ ਗਿਆ ਬਈ, ਟੱਚ।
ਕੱਟ ਦੇ ਬਾਰੂ ਬਈ ਓਏ। ਬਾਰੂ ਡੇਲੇ ਵਾਲੀ ਕਬੂਤਰ ਬਹਿ ਗਿਆ ਵਾਟਰ ਵਾਸਤੇ ਬਈ, ਟੱਚ ਮਾਰ ਕੇ ਬਹਿ ਕੇ ਉੱਠ ਖੜਾ।
ਉਹ ਬਈ ਉੱਡ ਗਿਆ ਟੱਚ ਮਾਰ ਕੇ।
ਲੱਗ ਗਈ
ਬਹਿ ਗਿਆ ਬਈ ਬਾਗੇ ਪੁਰਾਣੇ ਆਇਆ ਦਾ।
ਆ ਬਣਾ
ਕਾਲੀ ਕਾ ਰੱਸੀ ਰੱਖ,
ਹਾਂ ਹਾਂ, ਤੇਰੇ ਯਾਰ ਪੂਰਾ ਕੰਮ ਕਰੀ ਜਾਂਦਾ।
ਰੱਸੀ ਰੱਖ ਉਹਨਾਂ ਨੂੰ। ਇਹ ਕਬੂਤਰੀ ਬਹਿ
ਟੱਚ ਫੇਰ ਗਿਆ ਗਿਆ ਵਾ ਗਿਆ ਕਰਦਾ ਵੇਖੀ।
ਅੰਮ੍ਰਿਤ ਸਰਾਵਾਂ ਕਬੂਤਰ ਬਹਿ ਗਿਆ ਬਈ ਟਾਵਰ 'ਚ ਤੇ ਕਾਲੇ ਸਾਹ ਤੇ ਲਾਈ ਬਹਿ ਗਿਆ ਬਈ ਬਾਗੇ ਪੁਰਾਣੇ ਆਇਆ ਦਾ।
ਇਹ ਗਿਆ ਗਿਆ ਬਾਰੂ ਗਿਆ
ਨਿਗਾਹ ਰੱਖੋ ਇਹਦਾ,
ਬਾਰੂ ਬਹਿ ਗਿਆ,
ਬਾਰੂ ਬਾਰੂ।
ਵਾਟਰ ਬਾਕਸ ਤੇ ਫਿਰਦਾ ਜਮਾ ਆ ਬਈ।
ਇਹ ਬਾਰੂ ਇਹ
ਜਿਹੜੇ ਕਬੂਤਰ ਸਾਡੇ ਕੋਲੇ ਸ਼ਾਮਲ ਆ, ਇਹਨਾਂ ਦੇ ਨਾਂ ਸੁਣ ਲਓ।
ਦੋ ਵਾਰੀ ਟੱਚ ਮਾਰ ਗਿਆ ਬਾਰੂ।
ਇੱਕ ਸੰਦੀਪ ਜੈਤੋ ਬਈ, ਇਹ ਕਬੂਤਰ ਵੀ ਸਾਡੇ ਕੋਲ ਸ਼ਾਮਲ ਆ। ਬਾਦਲ ਸਰਾਵਾਂ, ਇਹ ਵੀ ਕਬੂਤਰ ਸ਼ਾਮਲ ਹੋ ਗਿਆ ਬਈ।
ਮੈਂ ਕਹਿੰਦਾ ਤਿੰਨ ਵਾਰੀ ਮਾਰੂ ਟੱਚ ਬਾਰੂ।
2:50 ਤੋਂ ਵੀ ਸੁਣ ਲਓ। ਜਸਕਰਨ ਬਹਿਬਲ,
ਮੇਰੀ ਆ ਗਈ।
ਇਹ
ਸੁਖਬੀਰ ਸਰਾਵਾਂ ਤੇ ਇੱਕ ਹੈਗਾ ਜੀ ਬਾਦਲ ਸਰਾਵਾਂ।
ਆ ਬਾਰੂ ਦਾ ਕਬੂਤਰ ਕੱਟਦੇ ਆ ਹੁਣ ਕਹਿ।
ਇਹ ਕਬੂਤਰਾਂ ਦੇ ਟਾਈਮ ਆ ਬਈ 2:50 ਤੋਂ ਅੱਧੇ ਘੰਟੇ ਦਾ।
ਭਾਂਡੇ ਨੂੰ ਤਾਂ
3:20 ਦੇ ਕੱਟੇ ਜਾਣਗੇ ਕਬੂਤਰ ਬਈ, ਦਿਖਾ ਦਿਓ ਜੇ ਕਿਹਨੂੰ ਦੀਦੇ ਤਾਂ। ਟੱਚ ਮਾਰ ਕੇ ਉੱਡ ਗਿਆ ਬਈ ਡੋਗਰ ਕੋਠਾ ਗੁਰੂ ਕਾ ਆਹੀ ਸੀ ਨਾ ਬਈ। ਆਹ ਕਬੂਤਰ ਸ਼ਾਮਲ ਆ ਸਾਡੇ ਕੋਲੇ। ਗੁਰਪ੍ਰੀਤ ਮੱਲਣ, ਲਾਲ ਕਾਂਤ ਕਾਲੀ ਟੌਰੀ ਤੇ ਸੁਖਵੀਰ ਸਰਾਵਾਂ, ਕਾਲੀ ਲਾਲ ਬਗਲ ਤੇ ਲਾਲ ਟੌਰੀ ਤੇ ਸੰਦੀਪ ਜੈਤੋ, ਲਾਲ ਚੀਨਾ, ਦੋਨੇ ਖੱਚਵੀਆਂ ਫੱਟੀਆਂ ਲਾਲ ਤੇ ਇੱਕ ਬਲਜੀਤ ਬਾਘਾ ਪੁਰਾਣਾ ਨੀਲੀ, ਦੋਨੇ ਬਗਲਾਂ ਲਾਲ ਵਾਲੀ ਬਈ। ਇਹ ਕਬੂਤਰ ਸਾਡੇ ਕੋਲ ਸ਼ਾਮਲ ਆ ਬਈ ਚਾਰ, ਤੇ ਉਹਦਾ ਪਿੰਡ ਵਿਚਾਲੇ ਆਜੋ ਜਿੱਥੇ ਕਾਪੀ ਆ ਬਈ। ਬਈ ਇਹ ਤਿੰਨ ਨੰਬਰਾਂ 'ਚ ਬਾਜੀ ਆ ਤੇ ਆ ਜਾਓ ਆਪਦਾ ਪਿੰਡ ਵਿਚਾਲੇ, ਜਿਨ੍ਹਾਂ ਦੇ ਚਾਰ ਕਬੂਤਰ ਜਿਨ੍ਹਾਂ ਦੇ ਸ਼ਾਮਲ ਆ ਇਹਨਾਂ ਦੇ ਆ ਜਾਓ ਬਈ। ਸੰਦੀਪ ਜੈਤੋ, ਗੁਰਪ੍ਰੀਤ ਮੱਲਣ, ਸੁਖਵੀਰ ਸਰਾਵਾਂ ਤੇ ਬਲਜੀਤ ਬਾਘਾ ਪੁਰਾਣਾ ਬਈ। ਇਹ ਚਾਰ ਕਬੂਤਰ ਸਾਡੇ ਕੋਲ ਸ਼ਾਮਲ ਆ ਤੇ ਪਿੰਡ ਵਿਚਾਲੇ ਆ ਜਾਓ ਬਈ।
ਜਸ਼ਨ ਬਰੀ ਵਾਲਾ ਬਹਿ ਗਿਆ ਕਹਿੰਦੇ ਆ ਉੱਤੇ ਮਾਨ ਦੀ ਰਿਕਾਰਡਿੰਗ ਸੁਣ।
ਆ ਚਿੰਨੀ ਜੀ ਵੀ ਆਵੇ ਡਾਈ ਫਿਰਦੀ ਆਵੇ।
ਉਹ ਕਿੱਥੇ ਚੜ ਗਏ?
ਚੀਨੀ ਵਗ
ਬਹਿ ਜੂਗੀ ਕੁਛ। ਚੀਨੀ।
ਚੀਨੀ ਦੀ ਨਿਗਾਹ ਰੱਖੋ, ਵਾਟਰ ਵਾਕਸ ਨਹੀਂ ਬਈ, ਜਿਹਦੀ ਹੈਗੀ ਆ ਭਰਾ ਬਣ ਕੇ। ਮਗਰੋਂ ਰਾਤ ਰਾਜ ਮਾਤਾ ਦੀ ਟੱਚੂ ਮਾਰ ਕੇ ਕਬੂਤਰ ਉੱਡ ਜਾਂਦਾ। ਬੰਦੀ ਆ ਇੱਧਰ ਵਾਟਰ ਵਾਕਸ ਨਹੀਂ ਆ ਜਾਓ।
ਵੀਡੀਓ ਬਣ ਰਹੀ ਹੈ।
ਉਹ ਕਬੂਤਰ, ਇੱਕ ਕਬੂਤਰ ਸ਼ਾਮ ਵਾਲਾ, ਇੱਕ ਦੇ ਟਾਈਮ ਆ, ਚੱਲੇ ਆ ਵੀ ਵੇਖਣ। ਪਿੰਡ ਦੀ ਕੰਨੀ ਤੇ ਫਿਰਦਾ ਜਮਾ। ਵੇਖਣ ਚੱਲੇ ਆ।
ਠੀਕ ਹੈ ਬਈ।
ਪੂਰਾ ਨਾ ਇਤਰਾਜ਼ ਤਾਂ ਨਹੀਂ ਕਿਸੇ ਭਰਾ ਨੂੰ, ਦੱਸ ਦਿਓ।
ਆ ਠੀਕ।
ਗੋਗੀ ਦੀ ਗੋਗੀ।
ਉਹ ਤਾਂ
ਆ ਬਈ ਬਾਜੀ ਤਿੰਨ ਨੰਬਰਾਂ 'ਚ ਹੋ ਗਈ ਆ। ਤੇ ਪਹਿਲਾ ਇਨਾਮ ਕਿੰਨਾ ਦਾ?
ਪਹਿਲਾ ਨਾਮ ਗੁਰਪ੍ਰੀਤ ਮੱਲਣ।
ਤੇ ਦੂਜਾ ਨਾਮ?
ਦੂਜਾ ਬਲਜੀਤ ਬਾਘਾ ਪੁਰਾਣਾ।
ਤੇ ਤੀਜਾ?
ਤੀਜਾ ਸੁਖਵੀਰ ਸਰਾਵਾਂ।
ਦੋ ਬਾਈਆਂ ਨੂੰ ਵਧਾਈ ਆ, ਬਹੁਤ ਵਧੀਆ ਬਾਜੀ ਹੋਈ ਬਈ।
ਸਾਥ ਦਿੱਤਾ।
ਤੇ 3, 3:30 ਵਜੇ ਬਾਜੀ ਹੋ ਗਈ ਬਈ।
ਆ ਗਿਆ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੁਖਵੀਰ ਸਰਾਵਾਂ।
ਆ ਬਾਈ ਤੀਜਾ ਨੰਬਰ ਬਾਈ ਲੈ ਗਏ, ਦੋ ਵਧਾਈਆਂ ਬਾਈਆਂ ਨੂੰ।
ਆ ਮੱਲਣ ਵਾਲੇ ਪਿੱਛੇ ਆ ਗਏ ਭਰਾ
ਆ ਪਿੱਛੇ ਮੱਲਣ ਵਾਲੇ ਭਰਾ।
ਆ ਗਿਆ ਪਹਿਲੇ ਨੰਬਰ ਵਾਲਾ ਬੰਦਾ ਗੁਰਪ੍ਰੀਤ ਮੱਲਣ।
ਆ ਦੋ ਭਰਾਵਾਂ ਨੂੰ ਵਧਾਈਆਂ ਤੇ ਬਹੁਤ ਵਧੀਆ ਬਾਜੀ ਹੋਈ ਬਈ।
ਆ ਦੂਜੇ ਨੰਬਰ ਵਾਲਾ ਆ ਗਿਆ।
ਦਿਖਾਉਣੇ ਆ।
ਮੰਗਾ ਰੋੜੀ ਕਪੂਰੇ ਵਾਲਾ।
ਆ ਮੰਗਾ ਰੋੜੀ ਬਈ ਦੂਜਾ ਨੰਬਰ ਲੈ ਗਿਆ, ਟੁੱਟ ਗਿਆ ਸਵਾਦ। ਤੇ ਉਹ ਇਨਾਮ ਪਏ ਆ ਬਈ, ਦਿਖਾਉਣੇ ਆ। ਆ ਬਈ ਇਨਾਮ। ਤੇ ਆ ਪਹਿਲਾ ਇਨਾਮ ਬਈ ਪੱਖਾ। ਤੇ ਆ ਪਹਿਲੇ, ਦੂਜਾ, ਤੀਜਾ ਇਨਾਮ ਤੇ ਕੱਪ ਹੀ ਹੈ ਬਈ। ਦੇਖੋ।
ਉੱਥੇ ਆ ਜਾਓ ਮੈਂ।
ਆ ਪੈਸੇ ਬਾਈਆਂ ਨੂੰ ਦੇ ਦੇ। ਤੇ ਹੁਣ ਦੇਖ।
ਚੱਕ ਲੈ ਸੋਨੂ।